ਪੰਜਾਬੀ ਗਾਇਕ ਸ਼ੁਭਦੀਪ sidhu moosewala ਕਤਲ ਮਾਮਲੇ ਦੀ ਅੱਜ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ੀ ਹੋਈ, ਜਿੱਥੇ ਅੱਜ moosewala ਦੇ ਪਿਤਾ ਅਦਾਲਤ ਦੇ ਵਿੱਚ ਨਹੀਂ ਪਹੁੰਚੇ। ਦੱਸ ਦਈਏ ਕਿ moosewala ਦੇ ਪਿਤਾ ਨੂੰ ਪਿਛਲੇ ਕਈ ਤਰੀਕਾਂ ਤੋਂ ਲਗਾਤਾਰ ਕੋਰਟ ਦੇ ਵਿੱਚ ਪੇਸ਼ੀ ਦੇ ਲਈ ਬੁਲਾਇਆ ਜਾ ਰਿਹਾ ਤੇ ਦੱਸ ਦਈਏ ਕਿ ਸੰਮਣ ਵੀ ਜਿਹੜੇ ਜਾਰੀ ਹੋਏ ਸੀ। ਪਿਛਲੀ ਵਾਰ ਵੀ sidhu moosewala ਦੇ ਪਿਤਾ ਦੀ ਜਿਹੜੀ ਗਵਾਹੀ ਨਹੀਂ ਹੋ ਪਾਈ ਸੀ ਤੇ ਇਸ ਵਾਰ ਅੱਜ ਵੀ ਜਿਹੜੇ ਕਿਸੇ ਰੁਝੇਵਿਆਂ ਦੇ ਕਾਰਨ sidhu moosewala ਦੇ ਪਿਤਾ ਸਰਦਾਰ Balkaur Singh ਜਿਹੜਾ ਅਦਾਲਤ ਦੇ ਵਿੱਚ ਨਹੀਂ ਪਹੁੰਚੇ। ਦੱਸ ਦਈਏ ਕਿ moosewala ਕਤਲ ਮਾਮਲੇ ਦੇ ਵਿੱਚ ਕਤਲ ਦੇ ਦੌਰਾਨ sidhu moosewala ਦੇ ਦੋ ਦੋਸਤਾਂ ਦੀ ਜਿਹੜੀ ਗਵਾਹੀ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਹੋ ਚੁੱਕੀ ਹੈ ਤੇ ਆਉਣ ਵਾਲੀ ਜਿਹੜੀ ਮਾਨਸਾ ਮਾਨਯੋਗ ਅਦਾਲਤ ਵੱਲੋਂ ਤਰੀਕ ਅਗਲੀ ਪੇਸ਼ੀ ਜਿਹੜੀ 2 ਮਈ ਰੱਖੀ ਗਈ ਆ। ਹੁਣ ਆਉਣ ਵਾਲੇ 2 ਮਈ ਨੂੰ ਦੇਖਣਾ ਹੋਏਗਾ ਕਿ sidhu moosewala ਦੇ ਪਿਤਾ ਗਵਾਹੀ ਦੇਣ ਦੇ ਲਈ ਆਉਂਦੇ ਆ ਤੇ ਹੋਰ ਕੀ ਕੀ ਇਸ ਮਾਮਲੇ ਦੇ ਵਿੱਚ ਆਪਣੇ ਬੇਟੇ ਦੇ ਇਨਸਾਫ ਨੂੰ ਲੈ ਕੇ ਕੀ ਪੱਖ ਰੱਖਦੇ ਨੇ। ਦੱਸ ਦਈਏ ਕਿ sidhu moosewala ਦਾ ਪਿੰਡ ਜਵਾਹਰਕੇ ਦੇ ਵਿੱਚ 29 ਮਈ 2022 ਨੂੰ ਗੋਲੀਆਂ ਮਾਰ ਕੇ ਅਗਿਆਤ ਵਿਅਕਤੀਆਂ ਨੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਤੇ ਦਰਜਨਾਂ ਦੇ ਕਰੀਬ ਜਿਹੜੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੋਇਆਗਾ ਤੇ ਲਗਾਤਾਰ ਪਰਿਵਾਰ ਹੁਣ ਵੀ ਜਿਹੜੀ ਇਨਸਾਫ ਦੀ ਉਡੀਕ ਕਰ ਰਿਹਾ ਤੇ ਚੱਕਰ ਜਿੱਥੇ ਦਫ਼ਤਰਾਂ ਦੇ ਕੱਟ ਰਿਹਾ ਸੀ, ਉੱਥੇ ਅਦਾਲਤ ਦੇ ਵਿੱਚ ਆਪਣੇ ਬੇਟੇ ਦੇ ਇਨਸਾਫ ਨੂੰ ਲੈ ਕੇ ਲਗਾਤਾਰ ਪਹੁੰਚਦਾ ਨਜ਼ਰ ਆਇਆ ਤੇ ਹੁਣ ਆਉਣ ਵਾਲੇ ਸਮੇਂ ਵਿੱਚ ਪਤਾ ਚੱਲੇਗਾ ਕਿ sidhu moosewala ਦੇ ਪਿਤਾ ਗਵਾਹੀ ਦੇਣ ਦੇ ਲਈ ਪਹੁੰਚਦੇ ਨੇ। ਕੈਮਰਾਮੈਨ ਨਿਖਲ ਦੇ ਨਾਲ ਅਮਰਜੀਤ ਸਿੰਘ, punjab tak, Mansa.